ਪਾਠ 10ਵਾਂ, ਅਮੀਰੀ ਦਾ ਰਾਜ਼। ਉਦੇਸ਼: ਆਪਣੇ ਅੰਦਰ ਪੈਸੇ ਦੀ ਅਮੀਰੀ ਦਾ ਘਮੰਡ ਨਾ ਕਰਕੇ ਗੁਣਾਂ ਦੀ ਅਮੀਰੀ ਲਿਆਉਣ ਲਈ ਪ੍ਰੇਰਿਤ ਕਰਨਾ। ਕਸਤੂਰੀ ਪੂਰੀ ਰਾਤ ਕਰਵਟਾਂ ਬਦਲਦੀ ਰਹੀ। ਠੰਡ ਕਰਕੇ ਉਹ ਆਪਣੇ 4 ਸਾਲ ਦੇ ਪੁੱਤਰ ਨੂੰ ਆਪਣੀ ਗੋਦ ਵਿੱਚ ਦਬਾ ਕੇ ਖੁਦ ਸਰਦੀ ਨਾਲ ਕੰਬ ਰਹੀ ਸੀ। ਕਦੋਂ ਉਸ ਦਾ ਬਚਪਨ ਬੀਤਿਆ ਤੇ ਕਦੋਂ ਉਹ ਸੁਆਣੀ ਬਣ ਗਈ, ਇਹ ਸਭ ਸੋਚਣ ਦਾ ਉਸ ਨੂੰ ਮੌਕਾ ਹੀ ਨਹੀਂ ਮਿਲਿਆ। ਉਸ ਨੂੰ ਨੀਂਦ ਨਹੀਂ ਆ ਰਹੀ ਸੀ। ਉਹ ਬੇਹੱਦ ਬੇਚੈਨ ਸੀ। ਆਪਣੇ ਪਤੀ ਦੀ ਮੌਤ ਤੋਂ ਬਾਅਦ ਉਹ 8 ਮਹੀਨੇ ਤੋਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਲੱਗੀ ਸੀ। ਉਸ ਦਾ ਵਿਵਹਾਰ ਅਤੇ ਗੱਲ ਕਰਨ ਦਾ ਢੰਗ ਬਹੁਤ ਹੀ ਚੰਗਾ ਸੀ ਤੇ ਸਭ ਨੂੰ ਪ੍ਰਭਾਵਿਤ ਕਰਦਾ ਸੀ। ਸਭ ਲੋਕ ਕਸਤੂਰੀ ਪ੍ਰਤੀ ਸਨੇਹ ਭਾਵ ਰੱਖਦੇ ਹੋਏ ਉਸ ਦੀ ਇੱਜ਼ਤ ਕਰਦੇ ਸਨ। ਉਹ ਜਿੱਥੇ ਵੀ ਜਾਂਦੀ, ਆਪਣੇ ਪੁੱਤਰ ਰਾਜਨ ਨੂੰ ਨਾਲ ਲੈ ਕੇ ਜਾਂਦੀ ਸੀ। ਉਹ ਆਪਣਾ ਕੰਮ ਕਰਦੀ ਅਤੇ ਉਸ ਦਾ ਪੁੱਤਰ ਰਾਜਨ ਬੈਠਾ ਉਸ ਵੱਲ ਬਿੱਟ-ਬਿੱਟ ਦੇਖਦਾ ਰਹਿੰਦਾ। ਆਪਣਾ ਕੰਮ ਖਤਮ ਕਰਕੇ ਮਾਂ ਜਦ ਚੱਲਣ ਲੱਗਦੀ ਤਾਂ ਉਹ ਵੀ ਨਾਲ ਹੀ ਤੁਰ ਪੈਂਦਾ। ਕਸਤੂਰੀ 3 ਘਰਾਂ ਦਾ ਕੰਮ ਕਰਦੀ ਸੀ। 2 ਘਰਾਂ ਵਿੱਚ ਤਾਂ ਸਭ ਵੱਡੀ ਉਮਰ ਦੇ ਲੋਕ ਸਨ, ਪਰ ਤੀਜੇ ਘਰ ਵਿੱਚ 2 ਬੱਚੇ ਸਨ ਜੋ 8 ਅਤੇ 10 ਸਾਲ ਦੀ ਉਮਰ ਦੇ ਸਨ। ਇਸ ਘਰ ਵਿੱਚ ਇੱਕ ਲੜਕੀ ਸੀ ਜਿਸ ਦਾ ਨਾਂ ਸਵੀਟੀ ਸੀ। ਉਹ 10 ਸਾਲ ਦੀ ਸੀ, ਜਦਕਿ ਉਸ ਦੇ ਭਰਾ ਚੁਲਬੁਲ ਦੀ ਉਮਰ ਲਗਭਗ 8 ਸਾਲ ਦੀ ਸੀ। ਉਹ ਬੱਚੇ ਰਾਜਨ ਨੂੰ ਦੂਰ ਤੋਂ ਦੇਖਦੇ ਹੋਏ ਮੁਸਕਰਾਉਂਦੇ, ਪਰ ਕਦੇ ਵੀ ਨੇੜੇ ਆ ਕੇ ਗੱਲ ਨਹੀਂ ਕਰਦੇ ਸਨ। ਰਾਜਨ ਵੀ ਉਹਨਾਂ ਨੂੰ ਸਾਬ ਲੋਕਾਂ ਦਾ ਬੱਚਾ ਸਮਝਦਾ ਸੀ। ਉਹ ਉਹਨਾਂ ਨੂੰ ਸਕੂਲ ਜਾਂਦੇ ਦੇਖਦਾ ਸੀ। ਉਹ ਸੋਚਦਾ ਸੀ ਕਿ ਕਾਸ਼ ਉਹ ਵੀ ਪੜ੍ਹਦਾ ਲਿਖਦਾ, ਪਰ ਉਸ ਦੀ ਇੱਛਾ ਕਿੱਥੇ ਪੂਰੀ ਹੋਣ ਵਾਲੀ ਸੀ। ਉਹ ਗਰੀਬ ਮਾਂ-ਬਾਪ ਦਾ ਪੁੱਤਰ ਸੀ। ਇੱਕ ਦਿਨ ਕਸਤੂਰੀ ਅਤੇ ਰਾਜਨ ਦੋਵੇਂ ਹੀ ਕੰਮ ਤੋਂ ਵਾਪਸ ਆ ਰਹੇ ਸਨ। ਰਾਜਨ ਬਹੁਤ ਉਦਾਸ ਸੀ। ਉਸ ਨੂੰ 8ਵਾਂ ਸਾਲ ਲੱਗ ਗਿਆ ਸੀ। ਹੁਣ ਉਹ ਹਰ ਗੱਲ ਸਮਝਣ ਲੱਗਾ ਸੀ। ਬੇਟਾ, ਕੀ ਗੱਲ ਹੈ? ਤੂੰ ਇੰਨਾ ਉਦਾਸ ਕਿਉਂ ਹੈ? ਕਸਤੂਰੀ ਨੇ ਪੁੱਛਿਆ।
ਨਹੀਂ ਮਾਂ, ਐਸੀ ਕੋਈ ਗੱਲ ਨਹੀਂ ਹੈ।
ਬੇਟਾ, ਦੱਸ ਨਾ, ਮੈਂ ਕਈ ਦਿਨਾਂ ਤੋਂ ਤੈਨੂੰ ਲਗਾਤਾਰ ਉਦਾਸ ਦੇਖ ਰਹੀ ਹਾਂ।
ਮਾਂ, ਮੇਰਾ ਵੀ ਦਿਲ ਕਰਦਾ ਏ ਕਿ ਸਕੂਲ ਜਾਵਾਂ।
ਅੱਛਾ, ਤਾਂ ਠੀਕ ਹੈ, ਮੈਂ ਕੱਲ੍ਹ ਹੀ ਪਤਾ ਕਰਕੇ ਤੈਨੂੰ ਸਕੂਲ ਵਿੱਚ ਦਾਖਲ ਕਰਵਾ ਦੇਵਾਂਗੀ, ਕਸਤੂਰੀ ਨੇ ਉਸ ਨੂੰ ਲਾਡ ਲਡਾਉਂਦੇ ਹੋਏ ਕਿਹਾ। ਰਾਜਨ ਖੁਸ਼ ਹੋ ਗਿਆ। ਉਹਨਾਂ ਦਾ ਘਰ ਨੇੜੇ ਆ ਚੁੱਕਾ ਸੀ। ਉਹ ਪੂਰੀ ਰਾਤ ਸੋਚਦੀ ਰਹੀ ਕਿ ਇੱਕ ਦਿਨ ਦੀ ਛੁੱਟੀ ਲੈ ਲਵਾਂਗੀ ਅਤੇ ਸਕੂਲਾਂ ਵਿੱਚ ਦਾਖਲੇ ਦਾ ਪਤਾ ਕਰਾਂਗੀ। ਦੂਜੇ ਦਿਨ ਸਵੇਰੇ ਕੰਮ ਕਰਨ ਦੇ ਬਾਅਦ ਉਸਨੇ ਪੂਰੇ ਦਿਨ ਦੀ ਛੁੱਟੀ ਕਰ ਲਈ ਤਾਂ ਕਿ ਸ਼ਾਮ ਨੂੰ ਉਸ ਨੂੰ ਕੰਮ ਤੇ ਨਾ ਜਾਣਾ ਪਵੇ। ਉਸਨੇ ਨਜ਼ਦੀਕ ਦੇ ਸਭ ਸਕੂਲਾਂ ਵਿੱਚ ਆਪ ਜਾ ਕੇ ਦਾਖਲੇ ਬਾਰੇ ਪਤਾ ਕੀਤਾ। ਕਈ ਥਾਵਾਂ ਤੇ ਤਾਂ ਉਸ ਨੂੰ ਚੌਕੀਦਾਰਾਂ ਨੇ ਹੀ ਸਮਝਾ ਦਿੱਤਾ ਕਿ ਇਹ ਸਕੂਲ ਬਹੁਤ ਮਹਿੰਗਾ ਹੈ, ਤੈਨੂੰ ਸਰਕਾਰੀ ਸਕੂਲ ਵਿੱਚ ਆਪਣੇ ਪੁੱਤਰ ਨੂੰ ਦਾਖਲ ਕਰਵਾਉਣਾ ਚਾਹੀਦਾ ਹੈ। ਸਰਕਾਰੀ ਸਕੂਲ ਵੀ ਉਸ ਦੀ ਝੌਂਪੜੀ ਤੋਂ ਥੋੜ੍ਹੀ ਹੀ ਦੂਰੀ ਤੇ ਸੀ। ਉਸਨੇ ਆਪਣੇ ਪੁੱਤਰ ਦਾ ਦਾਖਲਾ ਸਰਕਾਰੀ ਸਕੂਲ ਵਿੱਚ ਹੀ ਕਰਵਾ ਦਿੱਤਾ। ਹੁਣ ਸਕੂਲ ਜਾਣ ਲਈ ਕੱਪੜਿਆਂ ਅਤੇ ਜੁੱਤੀ ਦੀ ਸਮੱਸਿਆ ਸੀ। ਉਹ ਕਿੱਥੋਂ ਪ੍ਰਬੰਧ ਕਰਦੀ? ਜੋ ਕਮਾਉਂਦੀ ਸੀ ਉਸ ਨਾਲ ਤਾਂ ਖਾਣ ਪੀਣ ਹੀ ਚੱਲਦਾ ਸੀ। ਉਸਨੇ ਅਗਲੇ ਦਿਨ ਆਪਣੀ ਮਾਲਕਿਨ ਨਾਲ ਜ਼ਿਕਰ ਕੀਤਾ।
ਮੈਡਮ ਜੀ, ਮੈਂ ਆਪਣੇ ਪੁੱਤਰ ਦਾ ਦਾਖਲਾ ਤਾਂ ਕਰਵਾ ਦਿੱਤਾ ਹੈ, ਪਰ ਉਸਦੇ ਕੱਪੜਿਆਂ ਅਤੇ ਜੁੱਤੀ ਦੀ ਸਮੱਸਿਆ ਹੈ। ਅਜੇ ਮੈਂ ਨਵੇਂ ਕੱਪੜੇ ਨਹੀਂ ਖਰੀਦ ਸਕਦੀ। ਮਾਲਕਨ ਦਾ ਬੇਟਾ ਚੁਲਬੁਲ ਵੀ ਉਸਦੇ ਬੇਟੇ ਦੀ ਉਮਰ ਦਾ ਹੀ ਸੀ, ਪਰ ਉਹ ਬਹੁਤ ਹੀ ਚਲਾਕ ਅਤੇ ਕੰਜੂਸ ਸੁਭਾਅ ਦੀ ਸੀ। ਬੱਚਿਆਂ ਦੇ ਪਾਏ ਹੋਏ ਕੱਪੜੇ ਵੀ ਉਹ ਗਰੀਬਾਂ ਨੂੰ ਵੇਚ ਦਿੰਦੀ ਸੀ, ਇਹ ਕਹਿ ਕੇ ਕਿ 3000 ਦਾ ਸੂਟ ਹੈ, ਤੈਨੂੰ ਤਾਂ ਮੈਂ ਸਿਰਫ 100 ਰੁਪਏ ਵਿੱਚ ਦੇ ਰਹੀ ਹਾਂ। ਇੱਕ ਦੋ ਵਾਰ ਹੀ ਪਾਇਆ ਹੈ, ਇੰਨੇ ਜ਼ਿਆਦਾ ਕੱਪੜੇ ਹਨ ਕਿ ਰੋਜ਼-ਰੋਜ਼ ਤਾਂ ਪਾਏ ਨਹੀਂ ਜਾਂਦੇ। ਸਾਡੇ ਪਹਿਨੇ ਹੋਏ ਕੱਪੜੇ ਨਵੇਂ ਹੀ ਹੁੰਦੇ ਹਨ। ਮਾਲਕਨ ਦੇ ਦਿਮਾਗ ਵਿੱਚ ਤੁਰੰਤ ਇਹ ਗੱਲ ਆਈ ਕਿ ਚੁਲਬੁਲ ਦੀ ਜੁੱਤੀ ਮੈਂ ਇਸ ਨੂੰ ਥੋੜੇ ਪੈਸਿਆਂ ਵਿੱਚ ਦੇ ਦਿੰਦੀ ਹਾਂ। ਇਸ ਕਰਕੇ ਬੋਲੀ, ਕਸਤੂਰੀ ਸੁਣ, ਜੁੱਤੀ ਮੇਰੇ ਕੋਲ ਹੈ। ਸਰਕਾਰੀ ਸਕੂਲਾਂ ਵਿੱਚ ਕਾਲੇ ਰੰਗ ਦੀ ਜੁੱਤੀ ਹੀ ਬੱਚੇ ਪਾਉਂਦੇ ਹਨ। ਤੂੰ ਆਪਣੀ ਤਨਖਾਹ ਵਿੱਚੋਂ ਇਸ ਦੇ 100 ਰੁਪਏ ਕਟਵਾ ਦੇਣਾ। ਉਂਝ ਵੀ 1000 ਰੁਪਏ ਦੇ ਹਨ। ਮੈਂ ਚੁਲਬੁਲ ਲਈ ਦੂਜੀ ਜੁੱਤੀ ਲੈ ਆਵਾਂਗੀ। ਠੀਕ ਹੈ ਮਾਲਕਿਨ, ਤੁਸੀਂ ਅੱਜ ਹੀ ਦੇ ਦੇਣਾ। ਜੁੱਤੀ ਲੈ ਕੇ ਪਹਿਲਾਂ ਉਹ ਘਰ ਗਈ। ਉਸ ਦੇ ਘਰ ਦੇ ਕੋਲ ਹੀ ਮੋਚੀ ਬੈਠਦਾ ਸੀ। ਉਸਨੇ ਜੁੱਤੀ ਠੀਕ ਕਰਵਾ ਕੇ ਪਾਲਿਸ਼ ਕਰਵਾਈ। ਪੁੱਤਰ ਨੂੰ ਸਕੂਲ ਭੇਜ ਕੇ ਉਹ ਖੁਸ਼ ਸੀ। ਆਪਣੀ ਮਿਹਨਤ ਅਤੇ ਲਗਨ ਨਾਲ ਉਸਨੇ ਰਾਜਨ ਨੂੰ 10ਵੀਂ ਤੱਕ ਪੜ੍ਹਾਇਆ। ਰਾਜਨ ਨੇ ਹਮੇਸ਼ਾ ਉਹੀ ਕੱਪੜੇ ਪਾਏ ਜੋ ਉਸ ਦੀ ਮਾਂ ਉਤਾਰੇ ਹੋਏ ਕੱਪੜੇ ਅਤੇ ਜੁੱਤੀਆਂ ਦੇ ਪੈਸੇ ਦੇ ਕੇ ਲਿਆਉਂਦੀ ਸੀ। ਪੁੱਤਰ ਨੇ ਮਾਂ ਦੀ ਮਿਹਨਤ ਅਤੇ ਲਗਨ ਨੂੰ ਸਮਝਿਆ ਅਤੇ ਮਨ ਲਗਾ ਕੇ ਪੜ੍ਹਾਈ ਕੀਤੀ। ਬੀਐਡ ਕਰਕੇ ਉਹ ਇੱਕ ਸਕੂਲ ਵਿੱਚ ਅਧਿਆਪਕ ਲੱਗ ਗਿਆ। ਕਸਤੂਰੀ ਹੁਣ ਕੰਮ ਨਹੀਂ ਕਰਦੀ ਸੀ, ਪਰ ਉਸ ਨੂੰ ਅਮੀਰਾਂ ਦੀ ਅਮੀਰੀ ਦਾ ਰਾਜ਼ ਸਮਝ ਆ ਗਿਆ ਸੀ। ਉਹ ਆਪਣਾ ਜੀਵਨ ਅਮੀਰਾਂ ਵਰਗਾ ਨਹੀਂ ਬਣਾਉਣਾ ਚਾਹੁੰਦੀ ਸੀ। ਉਸ ਦਾ ਪੁੱਤਰ ਰਾਜਨ ਸ਼ਾਮ ਵੇਲੇ ਗਰੀਬਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਉਂਦਾ ਸੀ, ਜਿਸ ਕਰਕੇ ਗਰੀਬਾਂ ਦੇ ਬੱਚੇ ਸਫਲਤਾ ਪ੍ਰਾਪਤ ਕਰਕੇ ਅੱਗੇ ਵਧਣ ਲੱਗੇ। ਵੱਡਾ ਹੋ ਕੇ ਕੋਈ ਸਕੂਲ 'ਚ ਮਾਸਟਰ ਲੱਗ ਗਿਆ, ਕੋਈ ਬੈਂਕ 'ਚ ਅਧਿਕਾਰੀ, ਕੋਈ ਅਸਿਸਟੈਂਟ ਪ੍ਰੋਫੈਸਰ ਅਤੇ ਕਿਸੇ ਨੇ ਖੇਡਾਂ ਵਿੱਚ ਨਾਮਣਾ ਖੱਟਿਆ। ਇੰਨਾ ਹੀ ਨਹੀਂ, ਪਿੰਡ ਵਿੱਚ ਬੱਚੇ ਇੱਕ ਦੂਜੇ ਦਾ ਸਤਿਕਾਰ ਵੀ ਕਰਨ ਲੱਗੇ। ਉਹਨਾਂ ਨੇ ਪਿੰਡ ਵਿੱਚ ਸਦਭਾਵਨਾ ਮੰਚ ਦੀ ਸਥਾਪਨਾ ਵੀ ਕੀਤੀ। ਪਿੰਡ ਵਿੱਚ ਆਪਸੀ ਭਾਈਚਾਰੇ ਨੂੰ ਵਧਾਉਣ ਲਈ ਸਾਲ ਵਿੱਚ 2 ਵਾਰ ਨਾਟਕ ਵੀ ਖਿਡਵਾਏ ਜਾਂਦੇ ਸਨ। ਰਾਜਨ ਇੱਕ ਤਰ੍ਹਾਂ ਨਾਲ ਗਰੀਬਾਂ ਦਾ ਮਸੀਹਾ ਬਣ ਚੁੱਕਾ ਸੀ। ਕਸਤੂਰੀ ਇਹ ਸਭ ਦੇਖ ਕੇ ਖੁਸ਼ ਹੁੰਦੀ ਸੀ ਕਿ ਬਾਪ ਦਾ ਇੱਕ ਵੀ ਔਗੁਣ ਪੁੱਤਰ ਵਿੱਚ ਨਹੀਂ ਸੀ। ਰਾਜਨ ਦਾ ਵਿਆਹ ਵੀ ਹੋ ਗਿਆ ਸੀ। ਨੂੰਹ ਵੀ ਪੜ੍ਹੀ ਲਿਖੀ ਸੀ। ਦੋਵਾਂ ਨੇ ਮਿਲ ਕੇ ਅਨੇਕ ਬੱਚਿਆਂ ਨੂੰ ਪੜ੍ਹਾਇਆ। ਉਹ ਧਨ ਨਾਲ ਤਾਂ ਅਮੀਰ ਨਹੀਂ ਬਣੇ, ਪਰ ਉਹਨਾਂ ਨੇ ਮਾਨ ਸਨਮਾਨ ਪ੍ਰਾਪਤ ਕਰਕੇ ਇੱਕ ਵੱਖਰਾ ਹੀ ਰੁਤਬਾ ਪ੍ਰਾਪਤ ਕੀਤਾ। ਕਸਤੂਰੀ ਦਾ ਜੀਵਨ ਸਫਲ ਹੋ ਗਿਆ ਸੀ। ਉਸਨੇ ਆਪਣੇ ਪੁੱਤਰ ਨੂੰ ਸਮਾਜ ਦੀ ਭਲਾਈ ਕਰਨ ਲਈ ਪੜ੍ਹਾਇਆ ਸੀ, ਧਨ ਕਮਾ ਕੇ ਅਮੀਰ ਬਣਨ ਲਈ ਨਹੀਂ। ਰਾਜਨ ਗੁਰੂ ਜੀ ਦੀ ਪ੍ਰਸਿੱਧੀ ਦੂਰ ਦੂਰ ਤੱਕ ਫੈਲ ਚੁੱਕੀ ਸੀ। ਉਸ ਦੀ ਮਾਂ ਕਸਤੂਰੀ ਦੇ ਦਰਸ਼ਨਾਂ ਲਈ ਵੀ ਲੋਕ ਆਉਂਦੇ ਸਨ। ਕਸਤੂਰੀ ਬਹੁਤ ਮਾਣ ਨਾਲ ਸਭ ਨੂੰ ਇੱਕ ਹੀ ਗੱਲ ਕਹਿੰਦੀ ਕਿ ਕਰਮ ਹੀ ਧਰਮ ਹੈ। ਵਿਅਕਤੀ ਨੂੰ ਕਿਸੇ ਵੀ ਹਾਲਤ ਵਿੱਚ ਇਮਾਨਦਾਰੀ ਦਾ ਪੱਲਾ ਨਹੀਂ ਛੱਡਣਾ ਚਾਹੀਦਾ। ਮਿਹਨਤ ਦਾ ਫਲ ਜ਼ਰੂਰ ਮਿਲਦਾ ਹੈ। ਕੀ ਸਿੱਖਿਆ? ਪੈਸਾ ਆਉਣ ਤੇ ਆਪਣੇ ਆਪ ਵਿੱਚ ਘਮੰਡ ਨਹੀਂ, ਨਿਮਰਤਾ ਲਿਆਉਣੀ। ਆਪਣਾ ਪਿੱਛਾ ਨਹੀਂ ਭੁੱਲਣਾ। ਕਿਸੇ ਗਰੀਬ ਦੀ ਜਗ੍ਹਾ, ਕਿਸੇ ਮਜਬੂਰ ਦੀ ਜਗ੍ਹਾ ਆਪ ਖੜੇ ਹੋ ਕੇ ਉਹ ਦੁੱਖ।